ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਬਹੁਤ
Two thousand years later.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to my this new video. ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਤੇ ਬਹੁਤ ਘੈਂਟ ਹੋਵੋਗੇ। ਅੱਜ ਦੀ ਇਸ video ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਪਿੰਡ ਦੀ ਸੈਰ ਕਰਾਉਣ ਜਾ ਰਹੀ ਹਾਂ, ਜੋ ਕਿ ਨਾਮ ਮੈਨੂੰ ਵੀ ਨਹੀਂ ਪਤਾ, ਬਟ ਥੰਬਨੇਲ ਤੇ ਟਾਈਟਲ ਦੇ ਵਿੱਚ ਮੈਂ ਉਹਦਾ ਨਾਮ ਜ਼ਰੂਰ ਲਿਖਿਆ ਹੋਵੇਗਾ, ਕਿਉਂਕਿ ਮੈਂ ਖੁਦ ਦੇਖਣਾ ਹੈ ਮੋਗੇ ਦੇ ਲਾਗੇ ਕਿਹੜਾ ਪਿੰਡ ਹੈ ਜੋ ਮੈਨੂੰ ਸਭ ਤੋਂ ਸੋਹਣਾ ਲੱਗਦਾ ਹੈ ਜਾਂ ਮੇਰੀ ਨਜ਼ਰ ਵਿੱਚ ਪਹਿਲਾਂ ਆ ਜਾਂਦਾ ਹੈ। ਤਾਂ ਉਸ ਪਿੰਡ ਦੀ ਆਪਾਂ ਕਰਾਂਗੇ ਅੱਜ ਸੈਰ, ਤੇ ਬਣੇ ਰਹੋ ਇਸ video ਦੇ ਵਿੱਚ ਲਾਸਟ ਤੱਕ। ਤੇ ਚਲੋ ਆਜੋ ਫਿਰ।
ਸੋਹਣੇ ਜਿਹੇ ਪਿੰਡ ਰਣਸੀਂਹ ਕਲਾ ਦੀ ਸੈਰ।
ਪਿੰਡ ਦੇ ਅੰਦਰ ਐਂਟਰ ਹੁੰਦੇ ਸਾਰ ਹੀ ਸਭ ਤੋਂ ਪਹਿਲਾਂ ਬਣੀ ਹੋਈ ਆ ਪਾਰਕ, ਜਿਸ ਦਾ ਨਾਮ ਹੈ ਜਸਵੀਰ ਸਿੰਘ ਕੋਨੀ ਪਾਰਕ। ਇੱਧਰ ਬਾਪੂ ਜੀ। ਤੇ ਚਲੋ ਅੰਦਰ ਚੱਲਦੇ ਹਾਂ ਪਾਰਕ ਦੇ, ਦੇਖਦੇ ਹਾਂ ਪਾਰਕ। ਇਹ ਆ ਵੱਡਾ ਗੇਟ ਤੇ ਇੱਧਰ ਦੀ ਆ ਛੋਟਾ ਰਸਤਾ। ਸਭ ਤੋਂ ਪਹਿਲਾਂ ਲੱਗੇ ਹੋਏ ਆ ਖਜੂਰਾਂ ਦੇ ਦਰਖਤ, ਖਜੂਰਾਂ ਦੇ ਰੁੱਖ ਲੱਗੇ ਹੋਏ ਆ ਬਹੁਤ ਸਾਰੇ। ਦੇਖੋ, ਰੁੱਖ ਹੀ ਰੁੱਖ ਲੱਗੇ ਹੋਏ ਆ। ਇਦਾਂ ਦੀ ਪਾਰਕ ਕਿਸੇ ਹੋਰ ਪਿੰਡ ਵਿੱਚ ਅੱਜ ਤੱਕ ਮੈਂ ਤਾਂ ਨਹੀਂ ਦੇਖੀ। ਪਿੰਡ ਦਾ ਨਾਮ ਸੁਣਿਆ ਸੀ ਬਹੁਤ ਸੋਹਣਾ ਹੈ, ਤੇ ਇਹਨੂੰ ਅੱਜ ਘੁੰਮ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਪਾਰਕ ਦੇਖੀ ਹੈ ਤੇ ਆਹ ਵਾ ਝੂਲੇ ਬੱਚਿਆਂ ਦੇ ਲਈ। ਉਹ ਹੋਰ ਵੀ ਖਜੂਰਾਂ ਦੇ ਛੋਟੇ ਛੋਟੇ ਜਿਹੇ ਰੁੱਖ ਲੱਗੇ ਹੋਏ ਨੇ। ਇਸ ਤੋਂ ਬਾਅਦ ਕੁਛ ਬੈਂਚ ਬਣੇ ਹੋਏ ਆ ਬੈਠਣ ਦੇ ਲਈ। ਤੇ ਆਹ ਰੁੱਖ ਪਤਾ ਨਹੀਂ ਕੀ ਨਾਮ ਇਹਦਾ, ਪੱਤੇ ਝੜ ਚੁੱਕੇ ਆ। ਜਿਹਨੂੰ ਵੀ ਇਹਦਾ ਨਾਮ ਪਤਾ ਹੋਏ ਤਾਂ ਜ਼ਰੂਰ ਦੱਸਿਓ। ਹਾਂ, ਆਹ ਜਿਮ ਵਾਲੇ ਲੱਗੇ ਹੋਏ ਨੇ ਕਸਰਤ ਕਰਨ ਵਾਸਤੇ, ਪਤਾ ਨਹੀਂ ਕੀ ਬੋਲਦੇ ਇਹਨਾਂ ਨੂੰ, ਝੂਲੇ ਸ਼ਾਇਦ, ਐਕਸਰਸਾਈਜ਼ ਕਰਨ ਵਾਸਤੇ ਲੱਗੇ ਹੋਏ ਨੇ। ਸ਼ਾਮ ਦੇ ਟਾਈਮ ਆਉਂਦੇ ਹੋਣਗੇ ਸਾਰੇ, ਇਸ ਟਾਈਮ ਦੁਪਹਿਰ ਆ, ਇਸ ਲਈ ਕੋਈ ਨਹੀਂ ਇੱਥੇ। ਆਹ ਬਣੀ ਹੋਈ ਆ ਲਾਇਬ੍ਰੇਰੀ, ਜੋ ਕਿ ਇਸ ਟਾਈਮ ਬੰਦ ਹੈ, ਮੈਂ ਦੇਖੀ ਹੈ, ਤੇ ਕਿਸੇ ਹੋਰ ਟਾਈਮ ਖੁੱਲ੍ਹਦੀ ਹੋਏਗੀ, ਪਿੰਡ ਵਾਲਿਆਂ ਨੂੰ ਟਾਈਮ ਪਤਾ ਹੋਏਗਾ। ਤੇ ਜਿਹਦੇ ਵਿੱਚ ਬਹੁਤ ਸਾਰੀਆਂ ਸ਼ਾਇਦ ਬੁੱਕਸ ਹੋਣਗੀਆਂ, ਤੇ ਜੋ ਵੀ ਇੱਥੇ ਇਸ ਟਾਈਮ ਸ਼ਾਮ ਨੂੰ ਜਾਂ ਸਵੇਰੇ ਆਉਂਦੇ ਹੋਣਗੇ ਸੈਰ ਕਰਨ ਲਈ ਜਾਂ ਬੈਠਣ ਲਈ ਵੈਸੇ ਹੀ, ਤਾਂ ਮਨ ਦੀ ਸ਼ਾਂਤੀ ਬਹੁਤ ਜ਼ਿਆਦਾ ਇੱਥੇ ਮਿਲਦੀ ਹੋਏਗੀ, ਕਿਉਂਕਿ ਹਰਿਆਲੀ ਹੀ ਹਰਿਆਲੀ ਹੈ। ਤੇ ਉਹ ਬੁੱਕਸ ਵੀ ਲੈ ਕੇ, ਕਿਤਾਬਾਂ ਲੈ ਕੇ ਪੜ੍ਹਦੇ ਹੋਣਗੇ। ਤੇ ਆਹ ਝੂਲੇ ਵੀ ਲੱਗੇ ਹੋਏ ਆ ਬੈਠਣ ਲਈ, ਆਹ ਸਾਈਡ ਤੇ ਚੱਲਣ ਲਈ।
ਰੁੱਖ ਦੇਖੋ ਕਿੰਨੇ ਲੱਗੇ ਹੋਏ ਨੇ ਤੇ ਇੱਧਰ ਰੁੱਖਾਂ ਦੀ ਕਟਾਈ ਚੱਲ ਰਹੀ ਹੈ। ਛਾਂਟੀ ਕਹਿੰਦੇ ਆ ਜਿਹਨੂੰ, ਛਾਂਟੀ ਕਰ ਰਹੇ ਆ ਰੁੱਖਾਂ ਦੀ ਇੱਧਰ। ਤੇ ਉਸ ਤੋਂ ਬਾਅਦ ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗੇਗਾ, ਕਿਉਂਕਿ ਗਰਮੀਆਂ ਦੇ ਵਿੱਚ ਪੱਤੇ ਜਿਹੜੇ ਆ ਨਵੇਂ ਆਉਂਦੇ ਨੇ, ਸਰਦੀਆਂ 'ਚ ਝੜ ਜਾਂਦੇ ਨੇ, ਤੇ ਇਹ ਵੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਇਹ ਦੇਖੋ, ਜਿਸ ਪਿੰਡ ਦੀ ਪਾਰਕ ਇੰਨੀ ਸੋਹਣੀ ਹੈ, ਉਹ ਪਿੰਡ ਕਿੰਨਾ ਸੋਹਣਾ ਹੋਏਗਾ। ਤੇ ਚਲੋ ਚੱਲਦੇ ਹਾਂ, ਕਰਦੇ ਹਾਂ ਇਸ ਪਿੰਡ ਦੀ ਗਲੀਆਂ ਦੀ ਸੈਰ। ਪਿੰਡ ਦੇ ਵਿੱਚ ਕਿੱਦਾਂ ਦੇ ਘਰ ਨੇ, ਕਿਹੋ ਜਿਹੀਆਂ ਗਲੀਆਂ ਨੇ, ਉਹ ਸਭ ਕੁਝ ਦੇਖਦੇ ਹਾਂ ਤੇ ਤੁਸੀਂ ਵੀ ਮੇਰੇ ਨਾਲ ਨਾਲ ਦੇਖਿਓ ਜ਼ਰੂਰ। ਚਲੋ ਆਜੋ ਫਿਰ। ਪਾਰਕ ਦੇ ਨਾਲ ਹੀ ਇੱਥੇ ਬਣਾਇਆ ਹੋਇਆ ਵਾ ਕੂੜਾ ਸੁੱਟਣ ਦੇ ਲਈ ਕੂੜਾ ਘਰ, ਜਿੱਥੇ ਲਿਖਿਆ ਹੋਇਆ ਕੂੜਾ ਲਿਆਓ ਪੈਸੇ ਕਮਾਓ। ਤੇ ਇਹਨੂੰ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਕਿੱਦਾਂ ਦਾ ਬਣਿਆ ਹੋਇਆ ਹੈ। ਮਤਲਬ ਕਿ ਪਿੰਡ ਵਾਲੇ ਕੂੜਾ ਗਲੀਆਂ 'ਚ, ਵੀਹੀਆਂ 'ਚ ਨਹੀਂ ਸੁੱਟਦੇ, ਇੱਥੇ ਆ ਕੇ ਜਮ੍ਹਾਂ ਕਰਾਉਂਦੇ ਨੇ, ਇੱਥੇ ਸੁੱਟਦੇ ਨੇ।
ਬੁੜੀਆਂ ਕੰਮ ਕਰਦੀਆਂ ਜੀ, ਉਹ ਬੁੜੀਆਂ ਦਾ ਦਫ਼ਤਰ ਆ।
ਠੀਕ ਹੈ, ਇਹ ਦਫ਼ਤਰ ਬਣਿਆ ਹੋਇਆ ਜਿਹੜੇ ਇੱਥੇ ਕੰਮ ਕਰਦੇ ਨੇ। ਤੇ ਇੱਥੇ ਅਲੱਗ-ਅਲੱਗ ਪੋਰਸ਼ਨ ਜੇ ਬਣੇ ਹੋਏ ਆ, ਖਾਨੇ ਬਣੇ ਆ, ਜਿਹ 'ਚ ਅਲੱਗ-ਅਲੱਗ ਕੂੜਾ ਸੁੱਟਦੇ ਆ, ਜਿਵੇਂ ਕਿ ਲਿਫਾਫੇ ਅਲੱਗ ਸੁੱਟਦੇ ਨੇ, ਚੱਪਲਾਂ ਹੋ ਗਈਆਂ ਜਾਂ ਕੁਛ ਹੋਰ ਹੋ ਗਿਆ, ਉਹ ਚੀਜ਼ਾਂ ਨੂੰ ਅਲੱਗ ਸੁੱਟਦੇ ਨੇ। ਜਿਵੇਂ ਕਿ ਇਹਦੇ ਵਿੱਚ ਤਾਂ ਪਾਥੀਆਂ ਰੱਖੀਆਂ ਹੈ। ਤੇ ਇਸ ਤੋਂ ਬਾਅਦ ਇਹਦੇ ਵਿੱਚ ਦੇਖਦੇ ਹਾਂ, ਇਹਦੇ ਵਿੱਚ ਸੁੱਕੇ ਪੱਤੇ ਜਾਂ ਕੁਛ ਵੀ ਇੱਦਾਂ ਦਾ ਸੁੱਕੀਆਂ ਚੀਜ਼ਾਂ, ਮਤਲਬ ਸੁੱਕੇ ਪੱਤੇ, ਛਿਲਕੇ, ਸਭ ਕੁਛ ਇਹਦੇ ਵਿੱਚ ਸੁੱਟਦੇ ਆ ਸੁਆਹ। ਤੇ ਇਹਦੇ ਵਿੱਚ ਹੈ ਗਿੱਲਾ ਗੋਹਾ, ਤੇ ਇਹਦੇ ਵਿੱਚ ਗੋਹਾ ਤੇ ਕੁਛ ਵੀ ਸਬਜ਼ੀਆਂ ਵਗੈਰਾ ਜਿਹੜੀਆਂ ਬਚੀਆਂ ਹੋਈਆਂ ਹੁੰਦੀਆਂ ਨੇ, ਉਹ ਸਭ ਸੁੱਟਦੇ ਨੇ। ਇੱਥੇ ਜਿਹੜੇ ਵੀ ਡਾਈਪਰ ਹੁੰਦੇ ਨੇ, ਉਹਨੂੰ ਸੁਕਾ ਕੇ ਚੰਗੀ ਤਰ੍ਹਾਂ ਇੱਥੇ ਪਾਥੀਆਂ ਨਾਲ ਅੱਗ ਬਾਲ ਕੇ ਉਹਨੂੰ ਜਲਾ ਦਿੰਦੇ ਨੇ, ਜਾਣੀ ਕਿ ਡਾਈਪਰ ਵੀ ਉਹ ਬਾਹਰ ਨਹੀਂ ਸੁੱਟਦੇ ਪਿੰਡ ਵਾਲੇ। ਤੇ ਬਹੁਤ ਵਧੀਆ ਚੀਜ਼ ਹੈ ਇਹ, ਪਹਿਲੀ ਵਾਰ ਮੈਂ ਦੇਖੀ ਹੈ। ਇੱਥੇ ਇਕੱਲਾ ਗੋਹਾ ਹੀ ਸੁੱਟਿਆ ਜਾਂਦਾ ਹੈ ਤੇ ਉਹਨੂੰ ਵੀ ਕਿਸੇ ਨਾ ਕਿਸੇ ਕੰਮ ਲਈ ਵਰਤਦੇ ਹੋਣਗੇ। ਤੇ ਇੱਥੇ ਨਾਲ ਦੀ ਨਾਲ ਪਾਥੀਆਂ ਵੀ ਉਹਨਾਂ ਨੇ ਬਣਾਈਆਂ ਹੋਈਆਂ ਨੇ। ਤੇ ਚਲੋ ਦੇਖਦੇ ਹਾਂ ਪਿੰਡ 'ਚ ਹੋਰ ਕਿਹੜੀ ਕਿਹੜੀ ਚੀਜ਼ ਹੈ। ਪਾਰਕ ਦੇ ਨਾਲ ਹੀ ਇੱਥੇ ਇੱਕ ਪ੍ਰੋਜੈਕਟ ਲੱਗਾ ਹੋਇਆ ਹੈ ਸੀਵਰੇਜ ਦਾ ਪਾਣੀ ਸਾਫ਼ ਕਰਨ ਦੇ ਲਈ ਪਿੰਡ ਦੇ ਵਿੱਚ। ਇਹ ਤਿੰਨ ਖੂਹ ਬਣੇ ਹੋਏ ਨੇ, ਜਾਣੀ ਕਿ ਇਹਨਾਂ ਤਿੰਨਾਂ ਖੂਹਾਂ ਦੇ ਵਿੱਚ ਜਿੰਨਾ ਵੀ ਸੀਵਰੇਜ ਦਾ, ਨਾਲੀਆਂ ਦਾ, ਨਾਲਿਆਂ ਦਾ ਗੰਦਾ ਪਾਣੀ ਆ, ਉਹ ਆਉਂਦਾ ਹੈ। ਪਹਿਲਾਂ ਜਿਹੜਾ ਉਹ ਸਭ ਤੋਂ ਪਹਿਲਾ ਖੂਹ ਹੈ ਵੱਡੇ ਵਾਲਾ, ਉਹਦੇ ਵਿੱਚ ਡਾਇਰੈਕਟ ਪਿੰਡ ਦਾ ਸਿੱਧਾ ਪਿੰਡ ਤੋਂ ਪਾਣੀ ਨਾਲਿਆਂ ਦੇ ਵਿੱਚੋਂ ਇੱਥੇ ਆਉਂਦਾ ਹੈ। ਤੁਸੀਂ ਦੇਖੋ ਕਿੰਨਾ ਗੰਦਾ ਪਾਣੀ ਹੈ, ਇਹ ਸਾਰਾ ਇਹਦੇ ਵਿੱਚ ਆਉਂਦਾ ਹੈ। ਇਸ ਤੋਂ ਬਾਅਦ ਉਹ ਇਸ ਖੂਹ ਦੇ ਵਿੱਚ ਆਉਂਦਾ ਹੈ। ਥੋੜ੍ਹਾ ਥੋੜ੍ਹਾ ਜੋ ਵੀ ਆ ਸੁੱਕੀਆਂ ਚੀਜ਼ਾਂ, ਬੋਤਲਾਂ, ਜੋ ਵੀ ਆ, ਸਾਰਾ ਕੁਛ ਇਹਦੇ 'ਚ ਇਕੱਠਾ ਹੋ ਜਾਂਦਾ ਹੈ। ਤੇ ਇਹਦੇ ਵਿੱਚੋਂ ਜਿਹੜਾ ਪਾਣੀ ਹੈ, ਉਹ ਚੀਜ਼ਾਂ ਉੱਥੇ ਰਹਿ ਜਾਂਦੀਆਂ, ਪਾਣੀ ਇਹਦੇ ਵਿੱਚ ਆ ਜਾਂਦਾ ਹੈ।
ਤੇ ਇਹਦੇ ਵਿੱਚੋਂ ਪਾਣੀ ਇਹਦੇ ਵਿੱਚ ਚਲਾ ਜਾਂਦਾ ਹੈ ਸਾਫ਼ ਹੋ ਕੇ। ਇਸ ਤੋਂ ਬਾਅਦ ਉਹ ਜਿਹੜਾ ਅੱਗੇ ਰਾਸਤਾ ਤੁਹਾਨੂੰ ਦਿਖ ਰਿਹਾ ਹੈ ਆਹ ਵਾਲਾ, ਇਸ ਤੋਂ ਅੱਗੇ ਵੀ ਇੱਦਾਂ ਹੀ ਸੇਮ ਇੱਕ ਬਣਾਇਆ ਹੋਇਆ ਤਲਾਬ ਜਿਹਾ, ਉਹਦੇ ਵਿੱਚ ਪਾਣੀ ਜਾਂਦਾ ਹੈ। ਉਸ ਤੋਂ ਬਾਅਦ ਇੱਕ ਮੋਟਰ ਲੱਗੀ ਹੋਈ ਹੈ ਪਾਣੀ ਸਾਫ਼ ਕਰਨ ਲਈ, ਤੇ ਉਹ ਪਾਣੀ ਸਾਫ਼ ਹੋ ਕੇ ਪਾਣੀ ਖੇਤਾਂ ਨੂੰ ਦਿੱਤਾ ਜਾਂਦਾ ਵਾ ਜਾਂ ਕਿਸੇ ਹੋਰ ਕੰਮ ਲਈ ਵੀ ਵਰਤਿਆ ਜਾਂਦਾ ਵਾ। ਸਾਈਡ ਤੇ ਦੇਖੋ ਤੁਸੀਂ ਆਸੇ-ਪਾਸੇ ਕਿੰਨੇ ਰੁੱਖ ਲੱਗੇ ਹੋਏ ਨੇ ਤੇ ਆਹ ਦੋਨੋਂ ਰਾਸਤੇ ਵੀ ਉਸੇ ਪਾਰਕ ਨੂੰ ਜਾਂਦੇ ਆ, ਲਾਇਬ੍ਰੇਰੀ ਨੂੰ। ਆਪਾਂ ਨਾਲ ਦੀ ਨਾਲ ਆਹ ਦੇਖਦੇ ਹਾਂ ਇੱਕ ਵੱਡਾ ਤਲਾਬ ਜਿਹਦੇ ਵਿੱਚ ਇੱਕ ਬੋਟ ਵੀ ਰੱਖੀ ਹੋਈ ਆ ਤੇ ਇੱਦਾਂ ਲੱਗਦਾ ਹੈ ਕਿ ਪਿੰਡ ਨਹੀਂ ਹੈ, ਕੋਈ ਝੀਲ ਆ। ਸਾਰਾ ਪ੍ਰਬੰਧ ਕੀਤਾ ਹੋਇਆ ਇਹਦੇ ਵਿੱਚ। ਦੇਖੋ, ਲੱਗਦਾ ਹੀ ਨਹੀਂ ਹੋਣਾ ਕਿ ਇਹ ਛੱਪੜ ਹੈ। ਛੱਪੜ ਨੂੰ ਝੀਲ ਵਾਂਗ ਬਹੁਤ ਸੋਹਣਾ ਬਣਾਇਆ ਔਰ ਰਾਸਤਾ ਦੇਖੋ ਕਿੰਨਾ ਸੋਹਣਾ ਹੈ, ਰੁੱਖ ਕਿੰਨੇ ਲੱਗੇ ਹੋਏ ਨੇ, ਸੈਰ ਕਰਨ ਲਈ ਕਿੰਨਾ ਵਧੀਆ ਵਾ। ਉਹ ਦੇਖੋ ਡਾਇਨਾਸੌਰ ਬਣਾਇਆ ਹੋਇਆ, ਇੱਥੋਂ ਨਹੀਂ ਸਹੀ ਦਿਖੇਗਾ, ਦੂਜੀ ਸਾਈਡ ਤੋਂ ਦਿਖਾਉਂਦੀ ਹਾਂ। ਰੁੱਖਾਂ ਦੀ ਛਾਂਟੀ ਕੀਤੀ ਆ ਤਾਂ ਇਸ ਲਈ ਰਾਸਤੇ 'ਚ ਸਾਰੇ ਰੁੱਖ ਹੀ ਰੁੱਖ ਨੇ, ਕੰਡੇ ਵੀ ਨੇ। ਆਪਾਂ ਚੱਲ ਕੇ ਦੇਖਦੇ ਹਾਂ ਜਲਦੀ ਜਲਦੀ, ਚਲੋ। ਛੋਟਾ ਜਿਹਾ ਪਿਆਰਾ ਜਿਹਾ ਡੌਗੀ ਤੇ ਆਹ ਝੀਲ ਦੇ ਨਾਲ ਨਾਲ ਰਾਸਤਾ, ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਝੀਲ ਦੇ ਵਿੱਚ, ਛੱਪੜ ਦੇ ਵਿੱਚ। ਤੁਹਾਨੂੰ ਦਿਖਾਉਂਦੇ ਹਾਂ, ਇੱਕ ਬਣਿਆ ਜਿਰਾਫ ਤੇ ਇੱਕ ਬਣਿਆ ਡਾਇਨਾਸੌਰ। ਇਹਦੇ ਵਿੱਚ ਬਹੁਤ ਸਾਰੀਆਂ ਬੱਤਖਾਂ ਵੀ ਨੇ। ਉਹ ਦੇਖੋ ਬਾਹਰ ਆਈਆਂ ਹੋਈਆਂ ਨੇ, ਕਿੰਨੀਆਂ ਪਿਆਰੀਆਂ ਲੱਗ ਰਹੀਆਂ ਨੇ। ਆਹ ਦੇਖੋ ਇੱਕ ਜਿਰਾਫ ਬਣਾਇਆ ਹੋਇਆ, ਇੱਕ ਡਾਇਨਾਸੌਰ। ਕਿੰਨੀ ਸੋਹਣੀ ਝੀਲ ਬਣੀ ਹੋਈ ਹੈ। ਤੇ ਉਧਰ ਨੇ ਬੱਤਖਾਂ, ਉਹਨਾਂ ਨੂੰ ਦੇਖਦੇ ਹਾਂ। ਇਹ ਨਾ ਹੋਵੇ ਮੈਨੂੰ ਦੇਖ ਕੇ ਦੌੜ ਜਾਣ, ਫਿਰ ਵੀ ਟਰਾਈ ਕਰਦੇ ਹਾਂ। ਉਹਨਾਂ ਨੂੰ ਪਾਉਣ ਲਈ, ਖਾਣਾ ਦੇਣ ਲਈ ਦਾਣਾ ਕੁਛ ਵੀ ਨਹੀਂ ਆ ਮੇਰੇ ਕੋਲ। ਤੇ ਪੰਛੀ ਵੀ ਬਹੁਤ ਸਾਰੇ ਆ ਇੱਥੇ। ਰੁੱਖ ਦੇਖੋ ਕਿੰਨੇ ਪੁਰਾਣੇ ਸੰਭਾਲ ਕੇ ਰੱਖੇ ਹੋਏ ਆ ਬੋਹੜ ਦੇ। ਦੇਖੋ, ਆਹ ਦੇਖੋ ਬੱਤਖਾਂ ਕਿੰਨੀਆਂ ਪਿਆਰੀਆਂ ਲੱਗ ਰਹੀਆਂ। ਬੱਤਖਾਂ ਦੇਖੋ ਕਿੰਨੀਆਂ ਪਿਆਰੀਆਂ ਨੇ, ਪੈਰ ਦੇਖੋ ਇਹਨਾਂ ਦੇ। ਚਲੋ, ਇੱਕ ਪਾਰਕ ਤੇ ਝੀਲ ਹੋਰ ਬਣੀ ਹੋਈ ਹੈ ਇਸ ਪਿੰਡ ਦੇ ਵਿੱਚ, ਇਹਨੂੰ ਵੀ ਆਪਾਂ ਚੱਲ ਕੇ ਦੇਖਦੇ ਹਾਂ। ਚਲੋ,
ਨਹੀਂ। ਨਹੀਂ, ਮੈਨੂੰ ਪਤਾ।
ਇੱਕ ਪਾਰਕ ਤੇ ਨਾਲ ਦੀ ਨਾਲ ਝੀਲ ਵੀ ਇੱਥੇ ਬਣੀ ਹੋਈ ਆ, ਲਾਈਟਾਂ ਵੀ ਪ੍ਰੋਪਰ ਲੱਗੀਆਂ। ਤਾਂ ਉਹ ਸਟੈਚੂ ਬੁੱਤ ਵੇਖੋ ਕਿੰਨੇ ਵਧੀਆ ਬਣਾਏ ਹੋਏ ਆ ਪੰਜਾਬੀਆਂ ਦੇ। ਪੰਜਾਬ ਦੀ ਹੀ ਹਰ ਇੱਕ ਝਲਕ ਇਸ ਪਿੰਡ ਵਿੱਚ ਦੇਖਣ ਨੂੰ ਮਿਲਦੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸ਼ਾਇਦ ਹੋਣਗੀਆਂ ਜੋ ਮੈਨੂੰ ਨਹੀਂ ਪਤਾ ਹੋਣੀਆਂ। ਜੋ ਜੋ ਮੈਨੂੰ ਦਿਖ ਰਿਹਾ ਹੈ, ਮੈਂ ਸਿਰਫ ਉਹੀ ਉਹੀ ਦਿਖਾ ਰਹੀ ਹਾਂ। ਤੇ ਚਲੋ ਚੱਲਦੇ ਹਾਂ ਹੁਣ ਇਸ ਪਿੰਡ ਦਾ ਇੱਕ ਸਕੂਲ ਵੀ ਜ਼ਰੂਰ ਦੇਖਦੇ ਹਾਂ, ਜੋ ਸਰਕਾਰੀ ਸਕੂਲ ਹੈ ਉਹ ਕਿੱਥੇ ਬਣਿਆ ਹੋਇਆ ਹੈ ਤੇ ਕਿੱਦਾਂ ਦਾ ਬਣਿਆ ਹੋਇਆ ਹੈ। ਚਲੋ ਆਜੋ ਫਿਰ।
ਇਹ ਆ ਪਿੰਡ ਦਾ ਹਾਈ ਸਕੂਲ, ਵੱਡਾ ਸਕੂਲ, ਛੇਵੀਂ ਤੋਂ ਬਾਰ੍ਹਵੀਂ ਤੱਕ, ਤੇ ਇਸ ਤੋਂ ਅੱਗੇ ਛੋਟਾ ਸਕੂਲ। ਆ ਦੇਖੋ ਕਿੰਨਾ ਵਧੀਆ ਸਕੂਲ ਬਣਿਆ ਹੋਇਆ ਹੈ। ਅੰਦਰ ਤਾਂ ਆਪਾਂ ਜਾ ਨਹੀਂ ਸਕਦੇ। ਤੇ ਇਸ ਤੋਂ ਬਾਅਦ ਬਣਿਆ ਹੋਇਆ ਵਾ ਛੋਟਾ ਸਕੂਲ, ਉਹ ਵੀ ਦੇਖਦੇ ਹਾਂ। ਹਾਂ, ਇਹ ਛੋਟਾ ਸਰਕਾਰੀ ਸਕੂਲ ਜਿੱਥੇ ਬਹੁਤ ਵਧੀਆ ਸਲੋਗਨ ਲਿਖੇ ਹੋਏ ਨੇ, ਕਿੰਨੇ ਪਿਆਰੇ ਪਿਆਰੇ, ਕਿੰਨੇ ਕਲਰ ਵੀ ਕਿੰਨੇ ਘੈਂਟ ਨੇ। ਤੇ ਇਹ ਹੈ ਛੋਟਾ ਸਕੂਲ ਰਣਸੀਂਹ ਕਲਾਂ।